ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਉਹ ਵਾਹਿਗੁਰੂ ਅਕਾਲ ਪੁਰਖ ਜੀ ਦਾ ਸੁਨੇਹਾ ਸਮਝ ਕੇ ਇਸ ਵੀਡੀਓ ਨੂੰ ਪੂਰਾ ਸੁਣਨਾ। ਗੁਰੂ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਜੇਕਰ ਆਪਾਂ ਅੱਜ ਦੀ ਇਸ ਵੀਡੀਓ ਨੂੰ, ਇਸ ਸਾਖੀ ਨੂੰ ਪੂਰਾ ਧਿਆਨ ਦੇ ਨਾਲ ਸੁਣ ਲਿਆ, ਸਮਝ ਲਿਆ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੰਗਾ ਬਦਲਾਵ ਆਵੇਗਾ, ਜ਼ਿੰਦਗੀ ਜਿਉਣ ਦਾ ਚੱਜ ਆ ਜਾਵੇਗਾ। ਤਾਂ ਵੀਡੀਓ ਸ਼ੁਰੂ ਕਰਨ ਜਾ ਰਹੇ ਹਾਂ, ਵੀਡੀਓ ਨੂੰ ਪੂਰਾ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵਾਹਿਗੁਰੂ ਜੀ ਜਾਂ ਫਿਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜ਼ਰੂਰ ਲਿਖ ਕੇ ਆਉਣਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਇੱਕ ਬੜੀ ਪਿਆਰੀ ਸਾਖੀ ਸਾਂਝੀ ਕਰਨ ਜਾ ਰਹੇ ਹਾਂ। ਕਹਿੰਦੇ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਇੱਕ ਵਪਾਰੀ ਹੋਇਆ, ਇੱਕ ਦੁਕਾਨਦਾਰ, ਅੱਤ ਦਾ ਮਾਇਆਧਾਰੀ, ਜਿਹਨੂੰ ਆਪਣੀ ਦੁਕਾਨ, ਆਪਣੇ ਵਪਾਰ ਤੋਂ ਇਲਾਵਾ ਹੋਰ ਕਿਸੇ ਚੀਜ਼ ਦਾ ਧਿਆਨ ਨਹੀਂ। ਕਹਿੰਦੇ ਆਪਣੇ ਕੰਮ ਦੇ ਪ੍ਰਤੀ ਇੰਨਾ ਫਿਕਰਮੰਦ ਰਹਿੰਦਾ ਕਿ ਕਦੇ ਜਰਾ ਜਿੰਨੀ ਵੀ ਦੇਰੀ ਨਾ ਕਰਦਾ, ਪੂਰੇ ਟਾਈਮ ਤੇ ਦੁਕਾਨ ਖੋਲ੍ਹਣੀ, ਸਾਰਾ ਧਿਆਨ ਆਪਣੀ ਦੁਕਾਨਦਾਰੀ, ਆਪਣੇ ਕੰਮ ਧੰਦੇ ਦੇ ਵਿੱਚ ਲਾ ਕੇ ਰੱਖਣਾ। ਕਹਿੰਦੇ ਜਦੋਂ ਉਹਨੂੰ ਕੰਮ ਧੰਦੇ ਦੇ ਵਿੱਚ ਵਾਧਾ ਹੋਣਾ, ਕਾਰੋਬਾਰ ਵਿੱਚ ਨਫਾ ਹੋਣਾ, ਤਾਂ ਉਹਨੇ ਨੱਚਣਾ ਟੱਪਣਾ, ਖੁਸ਼ੀ ਮਨਾਉਣੀ। ਪਰ ਜੇ ਕਿਤੇ ਉਹਨੂੰ ਉਹਦੇ ਕਾਰੋਬਾਰ ਦੇ ਵਿੱਚ ਘਾਟਾ ਪੈ ਜਾਣਾ, ਤਾਂ ਕਹਿੰਦੇ ਇੰਨਾ ਢੇਰੀ ਢਾਹ ਕੇ ਬੈਠਣਾ ਕਿ ਦੋ ਦੋ ਦਿਨ ਤੱਕ ਰੋਟੀ ਨਾ ਖਾਣੀ, ਘਰ ਦੇ ਵਿੱਚ ਬੱਚਿਆਂ ਨੂੰ, ਪਰਿਵਾਰ ਨੂੰ ਸਹੀ ਤਰੀਕੇ ਦੇ ਨਾਲ ਬੁਲਾਉਣਾ ਨਾ। ਬਸ ਕਹਿੰਦੇ ਦੁਕਾਨ ਤੇ ਹੀ ਦੁਨੀਆ ਸ਼ੁਰੂ ਅਤੇ ਦੁਕਾਨ ਤੇ ਹੀ ਖਤਮ। ਉਹਨੂੰ ਸਿਰਫ ਆਪਣੀ ਜ਼ਿੰਦਗੀ ਦੇ ਵਿੱਚ ਮਾਇਆ ਦੇ ਵਿੱਚ, ਪੈਸੇ ਦੇ ਵਿੱਚ ਵਾਧਾ ਚਾਹੀਦਾ ਸੀ। ਅੱਤ ਦਾ ਮਾਇਆਧਾਰੀ। ਅਤੇ ਮਾਇਆਧਾਰੀ ਬੰਦੇ ਬਾਰੇ ਮਹਾਰਾਜ ਜੀ ਕੀ ਫਰਮਾਉਂਦੇ ਨੇ? ਮਾਇਆਧਾਰੀ ਅਤ ਅੰਨਾ ਬੋਲਾ, ਭਾਵ ਕਿ ਮਾਇਆਧਾਰੀ ਬੰਦੇ ਨੂੰ ਨਾ ਤਾਂ ਕੁਝ ਸੁਣਦਾ ਹੈ, ਨਾ ਹੀ ਦਿਸਦਾ ਹੈ। ਪਰ ਕਹਿੰਦੇ ਇਸ ਵਪਾਰੀ, ਇਸ ਦੁਕਾਨਦਾਰ ਦੇ ਕੋਈ ਚੰਗੇ ਕੀਤੇ ਕਰਮ, ਪੂਰਬਲੇ ਕਰਮ ਸਾਹਮਣੇ ਆ ਗਏ। ਇਸੇ ਕਰਕੇ ਇੱਕ ਦਿਨ ਜਦੋਂ ਆਪਣੀ ਦੁਕਾਨ ਤੋਂ ਘਰ ਵਾਪਸ ਆ ਰਿਹਾ, ਤਾਂ ਕਹਿੰਦੇ ਵਾਪਸ ਆਉਂਦਿਆਂ ਆਉਂਦਿਆਂ ਇਹਦੇ ਕੰਨਾਂ ਦੇ ਵਿੱਚ ਇੱਕ ਐਸੀ ਆਵਾਜ਼ ਪਈ ਜਿਸ ਆਵਾਜ਼ ਨੇ ਇਹਨੂੰ ਕੀਲ ਲਿਆ, ਮੋਹ ਲਿਆ। ਇਹਦੇ ਕਦਮ ਆਪਣੇ ਆਪ ਉਸ ਆਵਾਜ਼ ਵੱਲ ਤੁਰ ਪਏ। ਇਹ ਉਹ ਉਹ ਆਵਾਜ਼ ਸੀ ਕੀਰਤਨ ਦੀ। ਕਹਿੰਦੇ ਇਹ ਆਪਣੇ ਆਪ ਕੀਰਤਨ ਵਾਲੀ ਜਗ੍ਹਾ ਤੇ ਤੁਰਦਾ ਗਿਆ। ਜਾ ਕੇ ਦੇਖਿਆ ਤਾਂ ਸਾਹਮਣੇ ਪੰਜਵੇਂ ਪਾਤਸ਼ਾਹ ਜੀ ਦੇ ਪਿਆਰੇ ਸਿੱਖ ਕੀਰਤਨ ਕਰ ਰਹੇ ਸਨ। ਕਹਿੰਦੇ ਇਹ ਵੀ ਜਾ ਕੇ ਸਤ ਸੰਗਤ ਦੇ ਵਿੱਚ ਬੈਠ ਗਿਆ, ਆਪਣੇ ਆਪ ਨੂੰ ਰੋਕ ਹੀ ਨਾ ਸਕਿਆ। ਕਹਿੰਦੇ ਕੀਰਤਨ ਸੁਣਦਿਆਂ ਇਹਨੂੰ ਬੜਾ ਹੀ ਆਨੰਦ ਆਇਆ। ਇੱਕ ਵਾਰ ਮਨ ਦੇ ਵਿੱਚ ਵਿਚਾਰ ਆਇਆ ਵੀ ਘਰ ਚੱਲ, ਪਰ ਕਹਿੰਦੇ ਦੂਸਰੇ ਹੀ ਪਲ ਮਨ ਦੇ ਵਿੱਚੋਂ ਆਵਾਜ਼ ਆਈ ਕਿ ਨਹੀਂ ਮਣਾ, ਬੜਾ ਆਨੰਦ ਆ ਰਿਹਾ ਏ, ਪੂਰੀ ਗੱਲ ਸੁਣ ਕੇ ਹੀ ਘਰ ਚੱਲਾਂਗੇ। ਕਹਿੰਦੇ ਹੁਣ ਇਹ ਦੁਕਾਨਦਾਰ, ਇਹ ਵਪਾਰੀ ਜਿੰਨੇ ਸਿਰਫ ਪੈਸੇ ਬਾਰੇ ਹੀ ਸੋਚਿਆ, ਪੈਸੇ ਬਾਰੇ ਹੀ ਗੱਲ ਕੀਤੀ। ਉਹ ਅੱਜ ਕੀਰਤਨ ਸੁਣ ਰਿਹਾ ਹੈ। ਕੀਰਤਨ ਸੁਣਨ 'ਚ ਇਹਨੂੰ ਇੰਨਾ ਆਨੰਦ ਆਇਆ ਕਿ ਇਹਦੀਆਂ ਅੱਖਾਂ ਆਪਣੇ ਆਪ ਬੰਦ ਹੋ ਗਈਆਂ। ਇਹ ਬੜੇ ਧਿਆਨ ਦੇ ਨਾਲ ਕੀਰਤਨ ਸੁਣ ਰਿਹਾ ਹੈ। ਕੀਰਤਨ ਕਰਨ ਤੋਂ ਬਾਅਦ ਕੀਰਤਨ ਕਰਨ ਵਾਲੇ ਗੁਰਸਿੱਖ ਨੇ ਉਸ ਸ਼ਬਦ ਦੇ ਉੱਤੇ ਵਿਚਾਰ ਕਰਨੀ ਸ਼ੁਰੂ ਕਰ ਦਿੱਤੀ। ਗੁਰਸਿੱਖ ਨੇ ਸਮਝਾਉਣਾ ਸ਼ੁਰੂ ਕੀਤਾ ਕਿ ਇਹ ਸੰਸਾਰ ਜਿਹਨੂੰ ਅਸੀਂ ਸੱਚ ਸਮਝ ਕੇ ਬੈਠ ਗਏ ਆ, ਇਹ ਨਾਸ਼ਵਾਨ ਆ। ਪੰਜਵੇਂ ਪਾਤਸ਼ਾਹ ਜੀ ਦੇ ਪਿਆਰੇ ਸਿੱਖ ਨੇ ਸਮਝਾਇਆ ਕਿ ਧਨ ਲੋਕਾਂ ਤਨ ਭਸਮੇ ਢੇਰੀ, ਕਿ ਜੋ ਤੂੰ ਧਨ ਇਕੱਠਾ ਕਰ ਰਿਹਾ ਏ, ਇਹ ਤੇਰਾ ਧਨ ਤੇਰੇ ਅੰਤ ਸਮੇਂ ਦੇ ਵਿੱਚ ਕੰਮ ਨਹੀਂ ਆਉਣਾ। ਇਹ ਤੇਰਾ ਧਨ ਤੇਰੇ ਧੀਆਂ ਪੁੱਤਰਾਂ ਨੇ ਲੈ ਜਾਣਾ ਹੈ, ਤੇਰੇ ਰਿਸ਼ਤੇਦਾਰਾਂ ਨੇ ਸਾਂਭ ਲੈਣਾ ਹੈ, ਤੇਰੇ ਨਾਲ ਕੁਝ ਵੀ ਨਹੀਂ ਜਾਣਾ। ਅਤੇ ਇਹ ਜੋ ਸਰੀਰ ਆ, ਤਨ ਆ, ਜਿਹਨੂੰ ਤੂੰ ਹਰ ਵੇਲੇ ਸਵਾਰਦਾ ਰਹਿਣਾ ਏ, ਇਹ ਵੀ ਤੇਰੇ ਨਾਲ ਨਹੀਂ ਨਿਭਣਾ। ਇਹਨੇ ਵੀ ਇੱਕ ਦਿਨ ਮਿੱਟੀ ਦੀ ਢੇਰੀ ਹੋ ਜਾਣਾ ਹੈ, ਸਵਾਹ ਦੀ ਢੇਰੀ ਹੋ ਜਾਣਾ ਹੈ। ਕਹਿੰਦੇ ਜਦੋਂ ਇਸ ਤਰ੍ਹਾਂ shabad vichar ਚੱਲਣ ਲੱਗਾ ਤਾਂ ਇਹ ਦੁਕਾਨਦਾਰ, ਇਹ ਵਪਾਰੀ ਨੇ ਸਾਰੀਆਂ ਗੱਲਾਂ ਆਪਣੇ ਆਪ ਦੇ ਉੱਤੇ ਲਾ ਕੇ ਦੇਖਣੀਆਂ ਸ਼ੁਰੂ ਕਰ ਲਈਆਂ। ਅਤੇ ਮਹਾਂਪੁਰਖ ਜੀ ਇੱਥੇ ਇਹ ਗੱਲ ਚੰਗੀ ਤਰ੍ਹਾਂ ਸਮਝਾਉਂਦੇ, ਕਹਿੰਦੇ ਸੰਗਤ ਦੇ ਵਿੱਚ ਆਇਆ ਮਨੁੱਖ ਉਹੀ ਕੁਝ ਖੱਟ ਕੇ ਲੈ ਕੇ ਜਾਂਦਾ ਹੈ ਜੋ ਸੰਗਤ ਦੇ ਵਿੱਚ ਚੱਲ ਰਹੀਆਂ ਵਿਚਾਰਾਂ ਨੂੰ ਆਪਣੇ ਆਪ ਦੇ ਉੱਤੇ ਲਾ ਕੇ ਦੇਖੇ, ਕਿ ਜੋ ਵੀ ਗੁਰੂ ਦਾ ਉਪਦੇਸ਼ ਆਉਂਦਾ ਹੈ ਉਹਦੇ ਵਿੱਚ ਭਾਵੇਂ ਕਮੀਆਂ ਕੱਢੀਆਂ ਏ, ਉਹ ਆਪਣੇ ਆਪ ਦੇ ਉੱਤੇ ਲਾ ਕੇ ਦੇਖਣੀਆਂ ਏ। ਤੇ ਕਹਿੰਦੇ ਇਹਨੇ ਵੀ ਇਸੇ ਤਰ੍ਹਾਂ ਹੀ ਕਰਨਾ ਸ਼ੁਰੂ ਕੀਤਾ। ਜਿਉਂ-ਜਿਉਂ ਉਧਰ ਵਿਚਾਰਾਂ ਚੱਲ ਰਹੀਆਂ ਨੇ, ਇਹ ਆਪਣੀ ਸਵੈ ਪੜਚੋਲ ਕਰ ਰਿਹਾ ਏ। ਕਹਿੰਦੇ ਇਹਦੇ ਮਨ ਦੇ ਉੱਤੇ ਐਸਾ ਅਸਰ ਹੋਇਆ, ਇੰਨੀਆਂ ਗਹਿਰੀਆਂ ਚੋਟਾਂ ਵੱਜੀਆਂ ਕਿ ਇਹਦਾ ਮਨ ਝੰਜੋੜਿਆ ਗਿਆ ਵੀ ਵਾਕਿਆ ਹੀ ਮਨਾ ਤੂੰ ਕੀ ਕਰ ਰਿਹਾ ਏ, ਅੱਜ ਤੱਕ ਤੂੰ ਕੀ ਖੱਟਿਆ, ਜੋ ਖੱਟਿਆ ਇਹ ਤੇਰੇ ਨਾਲ ਤਾਂ ਨਿਭਣਾ ਨਹੀਂ। ਕਹਿੰਦੇ ਕੀਰਤਨ ਦੀ ਸਮਾਪਤੀ ਹੋਈ, ਸਭ ਆਪੋ ਆਪਣੇ ਘਰ ਨੂੰ ਚਲੇ ਗਏ। ਇਹ ਦੁਕਾਨਦਾਰ, ਇਹ ਵਪਾਰੀ ਵੀ ਆਪਣੇ ਘਰ ਨੂੰ ਗਿਆ। ਕਹਿੰਦੇ ਘਰ ਦੇ ਵਿੱਚ ਗਿਆ, ਚੁੱਪਚਾਪ ਕਿਸੇ ਦੇ ਨਾਲ ਨਹੀਂ ਬੋਲਿਆ। ਘਰ ਵਾਲੀ ਨੇ ਖਾਣਾ ਦਿੱਤਾ, ਖਾਣਾ ਖਾ ਕੇ ਚੁੱਪਚਾਪ ਇਸੇ ਤਰ੍ਹਾਂ ਸੋਚਦਾ ਸੋਚਦਾ ਸੌਂ ਗਿਆ, ਕਿਉਂਕਿ ਹੁਣ ਮਨ ਦੇ ਉੱਤੇ ਗਹਿਰੀ ਚੋਟ ਵੱਜੀ ਆ, ਮਨ ਦੇ ਵਿੱਚ ਹੋਰ ਕੋਈ ਖਿਆਲ ਆ ਹੀ ਨਹੀਂ ਰਿਹਾ, ਬਸ ਆਪਣੀ ਹੀ ਸਵੈ ਪੜਚੋਲ ਕਰ ਰਿਹਾ ਕਿ ਮਨਾ ਤੂੰ ਇੰਨੇ ਚਿਰ ਦਾ ਧਨ ਦੌਲਤ ਇਕੱਠੀ ਕਰ ਰਿਹਾ ਏ, ਇਹ ਤੇਰੇ ਕਿਸ ਕੰਮ ਦੀ। ਕਹਿੰਦੇ ਏਦਾਂ ਜਦੋਂ ਸੋਚਦਾ ਸੋਚਦਾ ਸੁੱਤਾ ਤਾਂ ਸੁੱਤਿਆ ਪਿਆ ਇਹਨੂੰ ਸੁਪਨਾ ਆਉਣਾ ਸ਼ੁਰੂ ਹੋ ਗਿਆ। ਆਪਾਂ ਵੀ ਕਈ ਵਾਰ ਦੇਖਦੇ ਨਾ, ਜਿਹੜੀ ਗੱਲ ਆਪਾਂ ਸੋਚਦੇ ਸੋਚਦੇ ਸੋਈਏ, ਸੁਪਨਾ ਵੀ ਸਾਨੂੰ ਰਾਤ ਨੂੰ ਉਸੇ ਹੀ ਗੱਲ ਦੇ ਨਾਲ ਰਲਦਾ ਮਿਲਦਾ ਆਵੇਗਾ। ਤੇ ਕਹਿੰਦੇ ਇਹਨੂੰ ਵੀ ਸੁਪਨਾ ਆਉਣਾ ਸ਼ੁਰੂ ਹੋ ਗਿਆ ਕਿ ਜਿਵੇਂ ਇਹਨੂੰ ਕੋਈ ਦੁੱਖ ਰੋਗ ਲੱਗ ਗਿਆ, ਇਹ ਬਿਮਾਰ ਪੈ ਗਿਆ। ਬਿਮਾਰ ਪਿਆ ਤਾਂ ਸਾਰੇ ਰਿਸ਼ਤੇਦਾਰ ਇਹਦਾ ਪਤਾ ਲੈਣ ਆਉਣ ਲੱਗੇ। ਇਹਦੀ ਬਿਮਾਰੀ ਲੰਬੀ ਚੱਲੀ। ਉਹ ਰਿਸ਼ਤੇਦਾਰ ਪਹਿਲਾਂ ਤਾਂ ਛੇਤੀ ਛੇਤੀ ਇਹਦਾ ਪਤਾ ਲੈਣ ਆਉਂਦੇ ਨੇ, ਫਿਰ ਮਹੀਨਿਆਂ ਬਾਅਦ, ਫਿਰ ਸਾਲਾਂ ਬਾਅਦ, ਫਿਰ ਸਭ ਆਉਣੋਂ ਹਟ ਗਏ। ਇਹਦਾ ਅੰਤ ਸਮਾਂ ਨੇੜੇ ਆ ਗਿਆ। ਜਮ ਨੇ ਆਪਣੇ ਦੂਤ ਭੇਜੇ ਇਹਨੂੰ ਲੈਣ ਦੇ ਲਈ। ਕਹਿੰਦੇ ਜਮਦੂਤ ਇਹਨੂੰ ਘਰ ਤੋਂ ਲੈ ਕੇ ਜਾਣ ਲੱਗੇ ਤਾਂ ਇਹਨੇ ਰੌਲਾ ਪਾਇਆ, ਇਹਨੇ ਆਪਣੀ ਪਤਨੀ ਨੂੰ ਬੁਲਾਇਆ ਕਿ ਭਗਵਾਨ ਨੇ ਮੈਨੂੰ ਬਚਾ ਲਾ। ਪਤਨੀ ਨੇ ਕਿਹਾ ਕਿ ਮੈਂ ਇਸ ਮਾਮਲੇ ਦੇ ਵਿੱਚ ਤੁਹਾਡੀ ਮਦਦ ਨਹੀਂ ਕਰ ਸਕਦੀ, ਮੈਂ ਤੁਹਾਨੂੰ ਜਮਦੂਤਾਂ ਤੋਂ ਨਹੀਂ ਬਚਾ ਸਕਦੀ। ਕਹਿੰਦੇ ਇਹਨੇ ਆਪਣੇ ਧੀਆਂ ਪੁੱਤਰਾਂ ਨੂੰ ਆਵਾਜ਼ਾਂ ਮਾਰੀਆਂ, ਉਹਨਾਂ ਨੇ ਵੀ ਕਿਹਾ ਕਿ ਅਸੀਂ ਤੁਹਾਡੇ ਲਈ ਕੁਝ ਨਹੀਂ ਕਰ ਸਕਦੇ। ਕਹਿੰਦੇ ਇਹਦਾ ਮਨ ਬੜਾ ਦੁਖੀ ਹੋਇਆ। ਇਹ ਸਭ ਕੁਝ ਸੁਪਨੇ ਦੇ ਵਿੱਚ ਵੇਖ ਰਿਹਾ ਵੀ ਜਿਵੇਂ ਮੇਰੇ ਨਾਲ ਸਭ ਕੁਝ ਹੋ ਰਿਹਾ ਏ। ਕਹਿੰਦੇ ਫਿਰ ਜਮਦੂਤ ਇਹਨੂੰ ਆਪਣੇ ਨਾਲ ਲੈ ਗਏ, ਜਮਰਾਜ ਦੇ ਕੋਲ ਹਾਜ਼ਰ ਕੀਤਾ। ਜਮਰਾਜ ਨੇ ਕਿਹਾ ਵੀ ਇਹਦਾ ਵਹੀ ਖਾਤਾ ਖੋਲੋ, ਦੇਖੋ ਕਿ ਇਹਦੇ ਕੀ ਕਰਮ ਨੇ। ਕਹਿੰਦੇ ਜਦੋਂ ਇਹਦਾ ਵਹੀ ਖਾਤਾ ਖੋਲ੍ਹਿਆ ਤਾਂ ਇਹਦੇ ਵਹੀ ਖਾਤੇ ਦੇ ਵਿੱਚ ਸਿਰਫ ਪੈਸਾ, ਪੈਸਾ, ਪੈਸਾ। ਇਹਨੇ ਸਾਰੀ ਉਮਰ ਧਨ ਬਾਰੇ ਹੀ ਸੋਚਿਆ, ਇਹਨੇ ਕੋਈ ਦੂਜਾ ਕੰਮ ਹੀ ਨਹੀਂ ਕੀਤਾ। ਕਹਿੰਦੇ ਸੁਪਨੇ ਦੇ ਵਿੱਚ ਹੀ ਜਮਰਾਜ ਨੇ ਕਿਹਾ ਵੀ ਇਹਦੀ ਭਗਤੀ ਕਿੰਨੀ ਆ, ਇਹਦੇ ਚੰਗੇ ਕਰਮ ਕਿੰਨੇ ਆ, ਉਹ ਵੀ ਦੱਸੋ। ਤਾਂ ਕਹਿੰਦੇ ਜਮਦੂਤਾਂ ਨੇ ਵਹੀ ਖਾਤੇ ਨੂੰ ਫਰੋਲਿਆ ਅਤੇ ਕਿਹਾ, ਜਮਰਾਜ ਜੀ, ਇਹਦੇ ਖਾਤੇ ਦੇ ਵਿੱਚ ਨਾ ਕੋਈ ਭਗਤੀ ਆ, ਨਾ ਹੀ ਕੋਈ ਚੰਗਾ ਕਰਮ। ਤਾਂ ਕਹਿੰਦੇ ਜਮਰਾਜ ਨੇ ਗੁੱਸੇ ਦੇ ਵਿੱਚ ਕਿਹਾ ਵੀ ਜੇਕਰ ਇਹਦੇ ਵਹੀ ਖਾਤੇ ਦੇ ਵਿੱਚ ਭਗਤੀ ਵੀ ਨਹੀਂ ਆ, ਚੰਗੇ ਕਰਮ ਵੀ ਨਹੀਂ ਆ, ਤਾਂ ਫਿਰ ਇਹਨੂੰ ਚੁੱਕੋ, ਸੁੱਟੋ ਬਲਦੀ ਅੱਗ ਦੇ ਵਿੱਚ। ਕਹਿੰਦੇ ਜਮਦੂਤਾਂ ਨੇ ਇਹਨੂੰ ਦੋਵਾਂ ਪਾਸਿਆਂ ਤੋਂ ਫੜ ਲਿਆ ਅਤੇ ਬਲਦੀ ਅੱਗ ਦੇ ਵਿੱਚ ਸੁੱਟ ਦਿੱਤਾ। ਕਹਿੰਦੇ ਜਦੋਂ ਸੁਪਨੇ ਦੇ ਵਿੱਚ ਇਸ ਮਨੁੱਖ ਨੂੰ ਬਲਦੀ ਅੱਗ ਦੇ ਵਿੱਚ ਸੁੱਟਿਆ ਤਾਂ ਇਹਦੀ ਅੱਖ ਖੁੱਲ੍ਹ ਗਈ, ਇਹਨੂੰ ਜਾਗ ਆ ਗਈ, ਕਿਉਂਕਿ ਇਹ ਸਾਰਾ ਕੁਝ ਇਹਨੇ ਸੁਪਨੇ ਦੇ ਵਿੱਚ ਦੇਖਿਆ ਸੀ ਨਾ ਕਿ ਕਿਸ ਤਰ੍ਹਾਂ ਮੈਂ ਬਿਮਾਰ ਪਿਆ, ਮੇਰੇ ਰਿਸ਼ਤੇਦਾਰ ਭੈਣ ਭਰਾ ਸਾਥ ਛੱਡ ਗਏ, ਫਿਰ ਪਤਨੀ ਨੇ ਵੀ ਸਾਥ ਨਹੀਂ ਦਿੱਤਾ, ਬੱਚਿਆਂ ਨੇ ਵੀ ਸਾਥ ਨਹੀਂ ਦਿੱਤਾ। ਇਹ ਸਭ ਕੁਝ ਸੁਪਨੇ ਦੇ ਵਿੱਚ ਦੇਖ ਲਿਆ ਸੀ। ਜਦੋਂ ਬਲਦੀ ਅੱਗ ਵਿੱਚ ਸੁੱਟਿਆ ਤਾਂ ਸੁਪਨਾ ਟੁੱਟ ਗਿਆ, ਅੱਖ ਖੁੱਲ੍ਹ ਗਈ, ਜਾਗ ਆ ਗਈ। ਕਹਿੰਦੇ ਘਾਬਰਿਆ ਹੋਇਆ ਉੱਠਿਆ ਅਤੇ ਮੁਖ ਦੇ ਵਿੱਚੋਂ ਇੱਕੋ ਹੀ ਗੱਲ ਨਿਕਲ ਰਹੀ ਆ, ਵਾਹਿਗੁਰੂ ਤੇਰਾ ਸ਼ੁਕਰ ਆ, ਸ਼ੁਕਰ ਆ ਕਿ ਇਹ ਸੁਪਨਾ ਸੀ। ਕਹਿੰਦੇ ਹੁਣ ਨੀਂਦ ਕਾਹਦੀ ਆਉਣੀ ਸੀ, ਨੀਂਦ ਉੱਡ ਗਈ। ਮਨ ਰਾਤ ਨਾਲੋਂ ਵੀ ਜ਼ਿਆਦਾ ਬੇਚੈਨ ਹੋ ਗਿਆ, ਕਿਉਂਕਿ ਸਭ ਕੁਝ ਆਪਣੇ ਨਾਲ ਹੁੰਦਾ ਹੋਇਆ ਆਪਣੇ ਅੱਖੀਂ ਦੇਖ ਲਿਆ। ਹੁਣ ਇਹ ਡਰ ਗਿਆ, ਘਾਬਰ ਗਿਆ। ਕਹਿੰਦੇ ਇਹਨੇ ਆਪਣਾ ਦਰਵਾਜ਼ਾ ਖੋਲ੍ਹਿਆ ਅਤੇ ਘਰੋਂ ਬਾਹਰ ਤੁਰ ਪਿਆ। ਕਹਿੰਦੇ ਜਦੋਂ ਘਰੋਂ ਬਾਹਰ ਨਿਕਲਿਆ ਤਾਂ ਇਹਦੇ ਕੰਨਾਂ ਦੇ ਵਿੱਚ ਫਿਰ ਰਾਤ ਵਾਲੀ ਆਵਾਜ਼ ਪਈ, ਉਹੀ ਮਨਮੋਹਕ ਆਵਾਜ਼। ਕਹਿੰਦੇ ਇਹ ਫਿਰ ਉਸ ਆਵਾਜ਼ ਦਾ ਕੀਲਿਆ ਹੋਇਆ ਉਧਰ ਨੂੰ ਹੀ ਤੁਰ ਪਿਆ ਜਿੱਧਰੋਂ ਆਵਾਜ਼ ਆ ਰਹੀ ਸੀ। ਕਹਿੰਦੇ ਤੁਰਦਿਆਂ ਤੁਰਦਿਆਂ ਉਸੇ ਧਰਮਸ਼ਾਲਾ ਦੇ ਵਿੱਚ ਪਹੁੰਚ ਗਿਆ ਜਿੱਥੇ ਪੰਜਵੇਂ ਪਾਤਸ਼ਾਹ ਜੀ ਦੇ ਪਿਆਰੇ ਗੁਰਸਿੱਖ ਰੁਕੇ ਹੋਏ ਸਨ, ਜਿੱਥੇ ਰਾਤ ਉਹਨਾਂ ਨੇ ਕੀਰਤਨ ਕੀਤਾ ਸੀ। ਇਹਨੇ ਜਾ ਕੇ ਦੇਖਿਆ ਸਭ ਸਿੱਖ ਤਾਰਿਆਂ ਦੀ ਛਾਵੇਂ ਬੈਠੇ ਗੁਰੂ ਗੁਰੂ ਕਰ ਰਹੇ ਨੇ। ਕਹਿੰਦੇ ਗੁਰੂ ਗੁਰੂ ਦੀਆਂ ਆਵਾਜ਼ਾਂ ਦੇ ਨਾਲ ਪੂਰਾ ਵਾਤਾਵਰਨ ਗੂੰਜ ਰਿਹਾ ਸੀ। ਕਹਿੰਦੇ ਇਹ ਵੀ ਉਹ ਸਤਸੰਗ ਦੇ ਵਿੱਚ ਜਾ ਕੇ ਨਾਲ ਹੀ ਬੈਠ ਗਿਆ। ਇਹਨੇ ਵੀ ਗੁਰੂ ਗੁਰੂ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਪੰਜਵੇਂ ਪਾਤਸ਼ਾਹ ਜੀ ਦੇ ਪਿਆਰੇ ਸਿੱਖ ਤਾਰਿਆਂ ਦੀ ਛਾਵੇਂ ਬੈਠੇ ਅੰਮ੍ਰਿਤ ਵੇਲਾ ਸੰਭਾਲ ਰਹੇ ਸਨ, ਕੀਰਤਨ ਕਰ ਰਹੇ ਸੀ। ਕੀਰਤਨ ਦੇ ਵਿੱਚ ਸਿਮਰਨ ਚੱਲ ਰਿਹਾ, ਕਥਾ ਵਿਚਾਰਾਂ ਚੱਲ ਰਹੀਆਂ ਨੇ। ਕਹਿੰਦੇ ਇਹਦਾ ਮਨ ਫਿਰ ਕੀਲਿਆ ਗਿਆ। ਇਹਨੂੰ ਅੱਜ ਆਪਦੀ ਦੁਕਾਨਦਾਰੀ, ਕੰਮ ਧੰਦੇ ਸਭ ਕੁਝ ਭੁੱਲ ਗਿਆ। ਬੜਾ ਹੀ ਆਨੰਦ ਆਇਆ।
ਪਤਾ ਹੀ ਨਹੀਂ ਲੱਗਿਆ ਵੀ ਕਦੋਂ ਦਿਨ ਚੜ੍ਹ ਗਿਆ। ਕਹਿੰਦੇ ਜਦੋਂ ਦਿਨ ਚੜ੍ਹਿਆ, ਕੀਰਤਨ ਦੀ ਸਮਾਪਤੀ ਹੋਈ, ਸਭ ਸੰਗਤਾਂ ਆਪੋ ਆਪਣੇ ਘਰ ਨੂੰ ਚਲੀਆਂ ਗਈਆਂ, ਪਰ ਇਹ ਸਿੱਖ ਉੱਥੇ ਦਾ ਉੱਥੇ ਹੀ ਬੈਠਾ ਉੱਚੀ ਉੱਚੀ ਰੋ ਰਿਹਾ ਹੈ। ਕਹਿੰਦੇ ਜਦੋਂ ਪੰਜਵੇਂ ਪਾਤਸ਼ਾਹ ਜੀ ਦੇ ਪਿਆਰੇ ਗੁਰਸਿੱਖਾਂ ਨੇ ਦੇਖਿਆ ਕਿ ਇੱਕ ਮਨੁੱਖ ਉੱਚੀ ਉੱਚੀ ਰੋ ਰਿਹਾ ਹੈ, ਜਦੋਂ ਕੋਲ ਗਏ ਤਾਂ ਪਛਾਣ ਲਿਆ ਕਿ ਇਹ ਬੰਦਾ ਤਾਂ ਰਾਤ ਵੀ ਕੀਰਤਨ ਸੁਣਨ ਦੇ ਲਈ ਆਇਆ ਸੀ। ਕਹਿੰਦੇ ਕੋਲ ਜਾ ਕੇ ਪੁੱਛਿਆ ਕਿ ਭਾਈ ਤੂੰ ਕੌਣ ਆ ਅਤੇ ਤੂੰ ਰੋ ਕਿਉਂ ਰਿਹਾ ਹੈ? ਕਹਿੰਦੇ ਇਹਨੇ ਆਪਣੇ ਬਾਰੇ ਦੱਸਿਆ ਕਿ ਮੈਂ ਇੱਥੋਂ ਦਾ ਇੱਕ ਦੁਕਾਨਦਾਰ ਆ, ਮੈਂ ਵਪਾਰੀ ਆ। ਇਹਨੇ ਆਪਣਾ ਨਾਂ ਦੱਸਿਆ। ਗੁਰੂ ਇਤਿਹਾਸ ਦੇ ਵਿੱਚ ਇਸ ਮਨੁੱਖ ਦਾ ਨਾਮ ਭਾਈ ਸਮੁੰਦਾ ਜੀ ਆਇਆ ਹੈ। ਕਹਿੰਦੇ ਇਹਨੇ ਆਪਣਾ ਨਾਮ ਦੱਸਿਆ ਅਤੇ ਗੁਰਸਿੱਖਾਂ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ? ਗੁਰਸਿੱਖਾਂ ਨੇ ਕਿਹਾ ਕਿ ਭਾਈ ਅਸੀਂ ਪੰਜਵੇਂ ਪਾਤਸ਼ਾਹ ਜੀ ਦੇ ਸਿੱਖ ਹਾਂ। ਉਹਨਾਂ ਨੇ ਦੱਸਿਆ ਕਿ ਅੰਮ੍ਰਿਤਸਰ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ, ਇਸ ਕਰਕੇ ਅਸੀਂ ਕਾਰ ਸੇਵਾ ਦੇ ਲਈ ਆਏ ਹਾਂ, ਅਸੀਂ ਸਮੱਗਰੀ ਇਕੱਠੀ ਕਰਨ ਦੇ ਲਈ ਆਏ ਹਾਂ। ਤਾਂ ਕਹਿੰਦੇ ਉਹ ਦੁਕਾਨਦਾਰ ਭਾਈ ਸਮੁੰਦਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਨਹੀਂ ਗੁਰਸਿੱਖੋ, ਤੁਸੀਂ ਸਮੱਗਰੀ ਇਕੱਠੀ ਕਰਨ ਦੇ ਲਈ ਨਹੀਂ ਆਏ, ਤੁਸੀਂ ਤਾਂ ਮੈਨੂੰ ਜੋੜਨ ਦੇ ਲਈ ਆਏ ਸੀ, ਮੈਨੂੰ ਸਹੀ ਰਸਤਾ ਦਿਖਾਉਣ ਦੇ ਲਈ ਆਏ ਸੀ। ਮੈਨੂੰ ਸੱਚ ਦੱਸੋ, ਤੁਸੀਂ ਜੋ ਵੀ ਵਿਚਾਰਾਂ ਕੀਤੀਆਂ ਨੇ ਇਹ ਤੁਸੀਂ ਕਿੱਥੋਂ ਸਿੱਖੀਆਂ ਨੇ, ਅਤੇ ਜੋ ਤੁਸੀਂ ਬੋਲ ਰਹੇ ਸੀ, ਗਾ ਰਹੇ ਸੀ, ਇਹ ਤੁਸੀਂ ਕਿੱਥੋਂ ਸਿੱਖਿਆ ਹੈ? ਕਹਿੰਦੇ ਉਹ ਸਿੱਖਾਂ ਨੇ ਕਿਹਾ ਕਿ ਭਾਈ ਤੈਨੂੰ ਦੱਸਿਆ ਕਿ ਅਸੀਂ ਪੰਜਵੇਂ ਪਾਤਸ਼ਾਹ ਜੀ ਦੇ ਸਿੱਖ ਹਾਂ ਅਤੇ ਇਹ ਬਾਣੀ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਆ, ਪੰਜਵੇਂ ਪਾਤਸ਼ਾਹ ਜੀ ਦੀ ਆ, ਜੋ ਅਸੀਂ ਰਾਤ ਬੋਲ ਰਹੇ ਸੀ। ਹੁਣ ਅੰਮ੍ਰਿਤ ਵੇਲੇ ਦੇ ਵਿੱਚ ਜੋ ਬਾਣੀ ਪੜ੍ਹੀ ਆ। ਕਹਿੰਦੇ ਇਹ ਦੁਕਾਨਦਾਰ ਨੇ ਉਹ ਗੁਰਸਿੱਖਾਂ ਦੇ ਚਰਨ ਫੜ ਲਏ ਅਤੇ ਕਿਹਾ ਮੈਨੂੰ ਵੀ ਆਪਣੇ ਚਰਨੀ ਲਾ ਲਓ। ਕਹਿੰਦੇ ਗੁਰਸਿੱਖਾਂ ਨੇ ਝੱਟ ਇਸ ਦੁਕਾਨਦਾਰ ਨੂੰ ਖੜੇ ਕਰਦਿਆਂ ਕਿਹਾ ਕਿ ਭਾਈ ਇਹ ਕੀ ਕਰ ਰਹੇ, ਸਾਡੇ ਚਰਨ ਨਾ ਫੜ, ਜੇ ਚਰਨ ਫੜਨੇ ਆ ਤਾਂ ਉਹ ਦੀਨ ਦੁਨੀਆ ਦੇ ਮਾਲਕ ਦੇ ਫੜ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਬੈਠੇ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਇਹ ਦੁਕਾਨਦਾਰ ਨੇ ਕਿਹਾ ਮੈਂ ਉਹਨਾਂ ਨੂੰ ਕਿਸ ਤਰ੍ਹਾਂ ਮਿਲ ਸਕਦਾ ਹਾਂ? ਤਾਂ ਗੁਰਸਿੱਖਾਂ ਨੇ ਕਿਹਾ ਭਾਈ ਜਿਵੇਂ ਤੈਨੂੰ ਅਸੀਂ ਕਿਹਾ ਏ, ਅਸੀਂ ਤਾਂ ਸਮੱਗਰੀ ਇਕੱਠੀ ਕਰਨ ਦੇ ਲਈ ਆਏ ਹਾਂ, ਸਾਡਾ ਅੱਜ ਦਾ ਕੰਮ ਰਹਿ ਗਿਆ ਏ, ਕੱਲ੍ਹ ਨੂੰ ਅਸੀਂ ਵਾਪਸ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਵਾਪਸ ਜਾਣਾ ਏ। ਜੇ ਤੂੰ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨਾ ਚਾਹੁੰਦਾ ਏ ਤਾਂ ਤੂੰ ਸਾਡੇ ਨਾਲ ਚੱਲੀ। ਕਹਿੰਦੇ ਇਹਨੇ ਉਸੇ ਵੇਲੇ ਹਾਂ ਕਰ ਦਿੱਤੀ। ਇਹਨੂੰ ਆਪਣਾ ਕੰਮ ਧੰਦਾ, ਦੁਕਾਨਦਾਰੀ, ਘਰ ਬਾਰ ਸਭ ਕੁਝ ਭੁੱਲ ਗਿਆ। ਇਹਦੇ ਮਨ ਦੇ ਵਿੱਚ ਗੁਰੂ ਨੂੰ ਮਿਲਣ ਦੀ ਇੰਨੀ ਤਾਂਘ ਪੈਦਾ ਹੋਈ, ਗੁਰੂ ਪ੍ਰਤੀ ਇੰਨਾ ਪਿਆਰ ਪੈਦਾ ਹੋ ਗਿਆ ਕਿ ਇਹਦੇ ਲਈ ਇੱਕ ਦਿਨ ਕੱਢਣਾ ਔਖਾ ਹੋ ਗਿਆ। ਅਗਲਾ ਦਿਨ ਹੋਇਆ, ਬੜੇ ਚਾਅ ਦੇ ਨਾਲ ਗੁਰਸਿੱਖਾਂ ਦੇ ਨਾਲ ਪੰਜਵੇਂ ਪਾਤਸ਼ਾਹ ਜੀ ਵੱਲ ਜਾ ਰਿਹਾ ਹੈ ਕਿ ਮੈਂ ਪੰਜਵੇਂ ਪਾਤਸ਼ਾਹ ਜੀ ਦੇ ਦਰਸ਼ਨ ਕਰਾਂਗਾ, ਜਿਹਦੀ ਬਾਣੀ ਇੰਨਾ ਸਕੂਨ ਦੇਣ ਵਾਲੀ ਆ। ਕਹਿੰਦੇ ਪਰ ਇਹਨੂੰ ਇਹ ਨਹੀਂ ਸੀ ਪਤਾ ਕਿ ਜਿੰਨੀ ਤਾਂਘ, ਪ੍ਰੇਮ, ਪਿਆਰ ਇਹਦੇ ਮਨ ਦੇ ਵਿੱਚ ਆ ਗੁਰੂ ਦੇ ਪ੍ਰਤੀ, ਗੁਰੂ ਸਾਹਿਬ ਜੀ ਤਾਂ ਇਹਦੇ ਨਾਲੋਂ ਵੀ ਕਾਹਲੇ ਨੇ ਇਹਨੂੰ ਮਿਲਣ ਦੇ ਲਈ। ਕਹਿੰਦੇ ਜਦੋਂ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਤਾਂ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੋਵੇਂ ਬਾਹਾਂ ਖਿਲਾਰ ਕੇ ਖੜੇ ਨੇ ਅਤੇ ਕਹਿ ਰਹੇ ਨੇ, ਆ ਸਮੁੰਦਿਆ, ਮੈਂ ਤੈਨੂੰ ਕਦ ਦਾ ਉਡੀਕ ਰਿਹਾ ਹਾਂ। ਕਹਿੰਦੇ ਸਭ ਹੈਰਾਨ ਹੋ ਗਏ ਕਿ ਜਿਸ ਮਨੁੱਖ ਨੇ ਦੋ ਦਿਨ ਸੰਗਤ ਕੀਤੀ, ਦੋ ਦਿਨ ਸ਼ਬਦ ਜਾਪ ਕੀਤਾ, ਉਹਦੇ ਲਈ ਗੁਰੂ ਸਾਹਿਬ ਜੀ ਦੇ ਮਨ ਦੇ ਵਿੱਚ ਇੰਨਾ ਪਿਆਰ ਪੈਦਾ ਹੋ ਗਿਆ। ਫਿਰ ਆਪ ਸੋਚੋ, ਜਿਹੜੇ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠਦੇ ਨੇ, ਆਪਣੇ ਗੁਰੂ ਨੂੰ ਯਾਦ ਕਰਦੇ ਨੇ, ਉਹਨਾਂ ਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਦੇ ਮਨ ਵਿੱਚ ਕਿੰਨਾ ਪਿਆਰ ਹੋਵੇਗਾ। ਕਹਿੰਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਸਮੁੰਦਾ ਜੀ ਨੂੰ ਗਲ ਨਾਲ ਲਾ ਲਿਆ, ਬਹੁਤ ਖੁਸ਼ੀਆਂ ਦਿੱਤੀਆਂ। ਕਹਿੰਦੇ ਉਹ ਭਾਈ ਸਾਹਿਬ ਜੀ ਗੁਰੂ ਚਰਨਾਂ ਦੇ ਵਿੱਚ ਰਹਿ ਕੇ ਸੇਵਾ ਕਰਨ ਲੱਗੇ। ਕੁਝ ਦਿਨ ਹੋਏ ਤਾਂ ਪੰਜਵੇਂ ਪਾਤਸ਼ਾਹ ਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ, ਕਿਹਾ ਕਿ ਭਾਈ ਹੁਣ ਤੂੰ ਇੱਥੇ ਰਹਿ ਕੇ ਬਹੁਤ ਸੇਵਾ ਕਰ ਲਈ ਆ, ਜੋ ਤੂੰ ਲੈਣ ਆਇਆ ਸੀ ਤੈਨੂੰ ਮਿਲ ਗਿਆ ਹੈ, ਹੁਣ ਆਪਣੇ ਘਰ ਵਾਪਸ ਜਾ, ਆਪਣਾ ਘਰ ਬਾਰ ਕਾਰੋਬਾਰ ਸੰਭਾਲ। ਕਹਿੰਦੇ ਇਹ ਦੁਕਾਨਦਾਰ ਕਹਿਣ ਲੱਗਾ, ਨਹੀਂ ਗੁਰੂ ਸਾਹਿਬ ਜੀ, ਮੈਂ ਫਿਰ ਤੋਂ ਉਸ ਮੋਹ ਮਾਇਆ ਦੇ ਵਿੱਚ ਨਹੀਂ ਫਸਣਾ ਚਾਹੁੰਦਾ, ਮੈਨੂੰ ਇੱਥੇ ਰਹਿ ਕੇ ਬੜਾ ਆਨੰਦ ਮਿਲਿਆ ਹੈ, ਮੈਨੂੰ ਆਪਣੇ ਚਰਨਾਂ ਤੋਂ ਦੂਰ ਨਾ ਕਰੋ। ਪੰਜਵੇਂ ਪਾਤਸ਼ਾਹ ਨੇ ਕਿਹਾ, ਨਾ ਭਾਈ ਸੁਮੰਦਿਆ, ਆਪਣੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਤੋਂ ਨਹੀਂ ਭੱਜਣਾ, ਜੋ ਵੀ ਘਰ ਗ੍ਰਹਿਸਤੀ ਦੀਆਂ ਜ਼ਿੰਮੇਵਾਰੀਆਂ ਨੇ ਨਾ, ਉਹਨਾਂ ਨੂੰ ਨਿਭਾ, ਆਪਣਾ ਕਾਰੋਬਾਰ ਕੰਮ ਧੰਦਾ ਚਲਾ, ਪਰ ਨਾਲ ਨਾਲ ਸੰਗਤ ਕਰਨੀ ਨਾ ਛੱਡੀ, ਨਾਲ ਨਾਲ ਅੰਮ੍ਰਿਤ ਵੇਲਾ ਸੰਭਾਲਣਾ ਨਾ ਛੱਡੀ, ਅਸੀਂ ਤੇਰੇ ਅੰਗ ਸੰਗ ਹੀ ਹਾਂ। ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਬਚਨ ਕਹਿ ਕੇ ਉਸ ਭਾਈ ਸਮੁੰਦੇ ਨੂੰ ਆਪਣੇ ਘਰ ਦੇ ਵਿੱਚ ਤੋਰਿਆ ਕਿ ਜਾ ਭਾਈ ਆਪਣੇ ਘਰ ਗ੍ਰਹਿਸਤੀ ਦੀਆਂ ਜ਼ਿੰਮੇਵਾਰੀਆਂ ਸੰਭਾਲ, ਕਿਉਂਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਕਿਸੇ ਵੀ ਗੁਰੂ ਸਾਹਿਬਾਨ ਨੇ ਇਹ ਨਹੀਂ ਕਿਹਾ ਵੀ ਨਾਮ ਜਪਣ ਦੇ ਲਈ ਘਰ ਛੱਡ ਦੇਣਾ ਹੈ, ਆਪਣਾ ਕਾਰੋਬਾਰ ਛੱਡਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਤਾਂ ਸਾਨੂੰ ਘਰ ਗ੍ਰਹਿਸਤੀ ਦੀਆਂ ਜ਼ਿੰਮੇਵਾਰੀਆਂ ਸੰਭਾਲਦਿਆਂ ਹੋਇਆਂ ਨਾਮ ਜਪਣਾ ਸਿਖਾਇਆ ਹੈ ਕਿ ਕਿਸ ਤਰ੍ਹਾਂ ਆਪਣਾ ਜੀਵਨ ਸਫਲਾ ਕਰਨਾ ਹੈ। ਜੋ ਪਰਿਵਾਰਕ ਜ਼ਿੰਮੇਵਾਰੀਆਂ ਮਿਲੀਆਂ ਨੇ ਉਹਨਾਂ ਨੂੰ ਵੀ ਇਮਾਨਦਾਰੀ ਦੇ ਨਾਲ ਨਿਭਾਉਣਾ ਹੈ, ਪਰ ਨਾਲ ਨਾਲ ਨਾਮ ਦੀ ਕਮਾਈ ਵੀ ਕਰਨੀ ਆ। ਪੈਸਾ ਕਮਾਉਣ ਤੋਂ ਮਨਾ ਨਹੀਂ ਕੀਤਾ, ਪਰ ਇਹ ਨਹੀਂ ਆ ਵੀ ਪੈਸੇ ਦੇ ਹੀ ਹੋ ਜਾਣਾ ਹੈ, ਨਾਮ ਦੀ ਕਮਾਈ ਵੀ ਕਰਨੀ ਆ, ਚੰਗੇ ਕਰਮਾਂ ਦੀ ਕਮਾਈ ਵੀ ਇਕੱਠੀ ਕਰਨੀ ਆ, ਕਿਉਂਕਿ ਧਨ ਦੌਲਤ ਜਿੰਨੀ ਮਰਜ਼ੀ ਇਕੱਠੀ ਕਰ ਲਈਏ, ਇਹਨਾਂ ਦੇ ਵਿੱਚੋਂ ਇੱਕ ਚੀਜ਼ ਵੀ ਸਾਡੇ ਨਾਲ ਨਹੀਂ ਜਾਣੀ, ਇਹ ਇੱਥੇ ਹੀ ਸੁੱਖ ਦੇਵੇਗੀ। ਪਰ ਜੋ ਅਸੀਂ ਨਾਮ ਦੀ ਕਮਾਈ ਕਰਦੇ ਹਾਂ, ਜੋ ਅਸੀਂ ਚੰਗੇ ਕਰਮ ਕਮਾ ਕੇ ਜਾਂਦੇ ਹਾਂ, ਉਹ ਸਾਡੇ ਅੰਤ ਵੇਲੇ ਸਹਾਈ ਹੋਣਗੇ, ਅੰਤ ਵੇਲੇ ਉਹੀ ਸਾਡੇ ਕੰਮ ਆਉਣਗੇ। ਜਦੋਂ ਧਰਮਰਾਜ ਦੀ ਕਚਹਿਰੀ ਦੇ ਵਿੱਚ ਸਾਡਾ ਵਹੀ ਖਾਤਾ ਖੁੱਲ੍ਹੇਗਾ ਨਾ, ਉੱਥੇ ਸਾਡੀ ਭਗਤੀ ਸਾਨੂੰ ਬਚਾਵੇਗੀ, ਉੱਥੇ ਸਾਡੇ ਪੁੰਨ, ਸਾਡੇ ਚੰਗੇ ਕਰਮ ਬਚਾਉਣਗੇ। ਤਾਂ ਇਸ ਕਰਕੇ ਧਨ ਦੌਲਤ ਕਮਾਉਣ ਦੇ ਨਾਲ ਨਾਲ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੇ ਨਾਲ ਨਾਲ ਨਾਮ ਦੀ ਕਮਾਈ ਵੀ ਇਕੱਠੀ ਕਰਨੀ ਆ। ਇਸੇ ਕਰਕੇ ਤਾਂ ਗੁਰੂ ਸਾਹਿਬ ਜੀ ਨੇ ਸਾਨੂੰ ਸੌਖਾ ਜਿਹਾ ਰਾਹ ਦੇ ਦਿੱਤਾ ਕਿ ਤੂੰ ਅੰਮ੍ਰਿਤ ਵੇਲੇ ਉੱਠ, ਸਭ ਤੋਂ ਪਹਿਲਾਂ ਗੁਰੂ ਦਾ ਨਾਮ ਜਪ, ਫਿਰ ਆਪਣੇ ਕੰਮ ਧੰਦੇ ਕਰ। ਕੰਮ ਧੰਦਿਆਂ ਨੂੰ ਕਰਦਿਆਂ ਹੋਇਆਂ ਵੀ ਨਾਮ ਜਪ ਸਕਦੇ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਦੇ ਵੀ ਉਪਦੇਸ਼ ਦੇ ਵਿੱਚ ਸਭ ਤੋਂ ਪਹਿਲਾਂ ਕਿਹੜਾ ਉਪਦੇਸ਼ ਆ? ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਕਿਰਤ ਕਰਨ ਤੋਂ ਨਹੀਂ ਰੋਕਿਆ, ਪਰ ਇਹ ਨਹੀਂ ਆ ਵੀ ਆਪਾਂ ਮੋਹ ਮਾਇਆ ਵਿੱਚ ਫਸ ਗਏ, ਬਸ ਇੱਕੋ ਪਾਸੇ ਹੀ ਧਿਆਨ ਕਰ ਲੈਣਾ ਹੈ, ਨਾਮ ਦੀ ਕਮਾਈ ਵੀ ਇਕੱਠੀ ਕਰਨੀ ਆ। ਸੋ ਇਹ ਸਾਖੀ ਸੁਣਾਉਣ ਦਾ ਇੱਕੋ ਹੀ ਮਕਸਦ ਸੀ ਕਿ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਉੱਠ ਕੇ ਪਹਿਲਾਂ ਦਿਨ ਦੀ ਸ਼ੁਰੂਆਤ ਉਸ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਤੋਂ ਕਰੀਏ, ਵਾਹਿਗੁਰੂ ਜੀ ਦਾ ਜਾਪ ਕਰੀਏ, ਕੁਝ ਸਮਾਂ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਲੇਖੇ ਲਾਈਏ। ਜੇ ਢਾਈ ਤਿੰਨ ਘੰਟੇ ਬੈਠ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਸਕਦੇ ਹਾਂ, ਉਹਦੇ ਨਾਲ ਦੀ ਤਾਂ ਰੀਸ ਹੀ ਨਹੀਂ ਆ, ਕਿਉਂਕਿ ਇਹ ਢਾਈ ਘੰਟੇ ਕੱਢਣੇ ਤਾਂ ਸਾਡੇ ਲਈ ਜ਼ਰੂਰੀ ਨੇ, ਪਰ ਜੇ ਢਾਈ ਘੰਟੇ ਨਹੀਂ ਕੱਢ ਸਕਦੇ ਤਾਂ ਘੱਟੋ ਘੱਟ ਕੋਈ ਪੰਦਰਾਂ ਮਿੰਟ, ਅੱਧਾ ਘੰਟਾ ਇੰਨਾ ਚਿਰ ਬੈਠ ਕੇ ਹੀ ਨਾਮ ਜਪੀਏ, ਫਿਰ ਆਪਣੇ ਕੰਮ ਧੰਦਿਆਂ ਕਰਦਿਆਂ ਹੋਇਆਂ ਵੀ ਨਾਮ ਜਪੀਏ। ਮੁੱਕਦੀ ਗੱਲ ਇਹ ਆ ਕਿ ਨਾਮ ਤੋਂ ਬਿਨਾਂ ਛੁਟਕਾਰਾ ਨਹੀਂ ਹੋਣਾ। ਗੁਰੂ ਸਾਹਿਬ ਜੀ ਨੇ ਸਾਨੂੰ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਸਮਝਾਇਆ ਹੈ ਕਿ ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਸਤਿਗੁਰ ਸੱਚੇ ਪਾਤਸ਼ਾਹ ਦੇ naam simran ਤੋਂ ਬਿਨਾਂ ਛੁਟਕਾਰਾ ਨਹੀਂ ਮਿਲਣਾ। ਸਵੇਰੇ ਉੱਠਦਿਆਂ ਸਾਰ ਨਾਮ ਜਪਣਾ ਹੈ, ਰਾਤ ਨੂੰ ਸੌਣ ਤੋਂ ਪਹਿਲਾਂ ਵੀ ਨਾਮ ਜਪਣਾ ਹੈ, ਗੁਰਬਾਣੀ ਦਾ ਪਾਠ ਵੀ ਕਰਨਾ ਹੈ, ਪਰ ਨਾਲ ਨਾਲ ਨਾਮ ਜਪ ਵੀ। ਨਾਮ ਕਿਹੜਾ ਜਪਣਾ ਹੈ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਪਰ ਜੇਕਰ ਗੁਰੂ ਇਤਿਹਾਸ ਦੀ ਸਾਖੀ ਸੁਣਾਉਂਦਿਆਂ ਤੋਂ, ਕਥਾ ਵਿਚਾਰ ਕਰਦਿਆਂ ਤੋਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਭੁੱਲ ਹੋ ਗਈ ਹੋਵੇ, ਗਲਤੀ ਰਹਿ ਗਈ ਹੋਵੇ, ਤਾਂ ਵਾਹਿਗੁਰੂ ਜੀ ਮਾਫ ਕਰ ਦੇਣਾ, ਅੱਗੇ ਤੋਂ ਸੁਮੱਤ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।